ਅੱਜ ਦੀ ਡੇਟ ਦੇ ਵਿੱਚ ਕੋਈ ਅੰਮ੍ਰਿਤਪਾਲ ਦੀ ਤਰ੍ਹਾਂ ਉੱਠ ਕੇ ਕਿਉਂ ਨਹੀਂ ਕਹਿੰਦਾ ਕਿ ਮੈਂ ਅੰਮ੍ਰਿਤ ਛਕਾਉਣਾ ਏ, ਮੈਂ ਲੋਕਾਂ ਨੂੰ ਨਸ਼ੇ ਛਡਾਉਣੇ ਆ? ਉਹਦੀ ਜਗ੍ਹਾ ਤੇ ਕੋਈ ਕਾਹਤੋਂ ਨਹੀਂ ਅੱਗੇ ਆਉਂਦਾ ਗਾ? ਇੱਕ ਸਵਾਲ ਦਾ ਇਹਦਾ ਜਵਾਬ ਚਾਹੀਦਾ ਗਾ। ਇੰਨੇ ਵੱਡੇ ਪੰਜਾਬ ਦੇ ਵਿੱਚੋਂ ਬਹੁਤ ਸਾਰੇ ਫੇਸਬੁੱਕ ਤੇ ਆਪਦੇ ਆਪ ਨੂੰ ਪੰਥਕ ਦੱਸਣ ਵਾਲੇ ਨਾਸਤਿਕ ਆਸਤਿਕ ਦੀਆਂ ਆਪਸ ਵਿੱਚ ਵੀਡੀਓ ਪਾ ਕੇ ਉਹ ਉਹਨੂੰ ਰਿਪਲਾਈ ਕਰਦੇ, ਉਹਨੂੰ ਕਰਦੇ ਆ ਪੈਸਾ ਬਣਾ ਕੇ। ਇੱਕ ਮੈਂ ਉਹਨਾਂ ਨੂੰ ਭੰਡ ਰਿਹਾ, ਉਹ ਆਪਦੀ ਆਡੀਅੰਸ ਲਈ ਬੈਠਾ। ਇੱਕ ਕਿ ਮੈਂ ਨਾਸਤਿਕਾਂ ਨੂੰ ਕਰ ਰਿਹਾ, ਉਹ ਆਪਦੀ ਆਡੀਅੰਸ ਲਈ ਬੈਠਾ ਹੈ ਸਾਰਾ। ਉਹ ਸਰ ਆਨਲਾਈਨ ਜਿਹੜੇ ਪੰਥਕ ਆ, ਉਹ ਅੱਜ ਦੀ ਡੇਟ ਦੇ ਵਿੱਚ ਮੈਨੂੰ ਇਹ ਸਮਝ ਨਹੀਂ ਆਉਂਦੇ। amritpal Singh ਨੇ ਕਿੰਨੇ ਚੰਗੇ ਕੰਮ ਕੀਤੇ, ਉਹਦੀ ਤਰ੍ਹਾਂ ਕੋਈ ਹੁਣ ਮੂਹਰੇ ਲੱਗ ਕੇ ਤੁਰਦਾ ਕਾਹਤੋਂ ਨਹੀਂ ਗਾ? ਕਾਹਤੋਂ ਇੱਕ ਦੂਜੇ ਨੂੰ ਕਹਿੰਦੇ ਆ ਉੱਠੋ ਕੋਈ, ਉੱਠੋ ਕੋਈ ਸੂਰਮਾ, ਲੱਗੋ ਕੋਈ ਅੱਗੇ? ਤੁਸੀਂ ਕਾਹਤੋਂ ਨਹੀਂ ਲੱਗਦੇਗੇ? ਕੀ ਡਰ ਆ? ਕਾਹਦਾ ਡਰ ਆ?